ਆਪਾਂ ਨਾ ਆਮ ਤੌਰ ਤੇ ਦੇਖਦੇ ਹਾਂ ਵੀ ਹਰੇਕ ਕ- ਕਈ ਠੱਗ ਏਜੰਟ ਕਹਿ ਰਹੇ ਆ ਵੀ ਮੇਰੇ ਨਾਲ ਪੰਦਰਾਂ ਵੀਹ ਲੱਖ ਦੀ ਠੱਗੀ ਵੱਜ ਗਈ। ਅੱਜ ਨਾ ਤੁਹਾਨੂੰ ਵੀ ਮੈਂ ਲੋਕਾਂ ਸੁਣ ਸੁਣ ਕੇ ਗੱਲਾਂ ਜਿਵੇਂ ਜਾਂ ਆਖ ਆਖ ਕੋਈ ਕੁਛ ਆਂਦਾ, ਕੋਈ ਕੁਛ ਕਹਿੰਦਾ, ਇਸ ਕਰਕੇ ਆਪਾਂ ਕਿਸੇ ਏਜੰਟ ਕੋਲੇ ਆਏ ਹਾਂ। ਉਹ ਬਾਈ ਨੂੰ ਆਪਾਂ ਮਿਲਦੇ ਹਾਂ। ਉਹ ਬਾਈ ਕਹਿੰਦਾ ਮੇਰੇ ਨਾਲ ਪੰਦਰਾਂ ਵੀਹ ਲੱਖ ਦੀ ਠੱਗੀ ਵੱਜ ਗਈ। ਹਾਂ, ਉਹ ਆਹ ਕਰੋ ਦਰਸ਼ਨ ਬਾਈ ਦੇ ਆਪਣੇ ਦੇ।
ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ, ਠੀਕ ਠਾਕ ਹੋ?
ਬਹੁਤ ਵਧੀਆ ਜੀ।
ਤੁਸੀਂ ਕਹਿ ਰਹੇ ਹੋ ਵੀ ਭਾਨੇ ਸਿੱਧੂ ਨੇ ਸਾਡੇ ਨਾਲ ਸਾਨੂੰ ਨੁਕਸਾਨ ਕਰਤਾ ਪੰਦਰਾਂ ਵੀਹ ਲੱਖ ਦਾ, ਤੁਹਾਡਾ ਕੀ ਨੁਕਸਾਨ ਕਰਤਾ ਪੰਦਰਾਂ ਵੀਹ ਲੱਖ ਦਾ?
ਹੂੰ ਬਾਈ, ਪਹਿਲਾਂ ਤਾਂ ਤੁਹਾਡਾ ਧੰਨਵਾਦ ਜਿਹੜੀ ਤੁਸੀਂ ਮੇਰੀ ਗੱਲ ਸੁਣਨ ਵਾਸਤੇ ਆਏ।
ਹਾਂਜੀ ਹਾਂਜੀ
ਮੇਰਾ ਨਾਮ ਹੈ Gagan Gill ਤੇ ਕੰਮ ਆ ਮੇਰਾ ਏਜੰਟੀ ਦਾ, ਜਿਹੜਾ ਠੱਗੀ ਠੋਰੀ ਦਾ।
ਹਾਂਜੀ ਹਾਂਜੀ
ਤੇ ਪੰਦਰਾਂ ਠੱਗੀ ਠੋਰੀ ਕੀ ਬਾਹਰ ਭੇਜਣ ਦਾ ਕੰਮ, ਠੱਗੀ ਨਿਕਲ ਗਈ ਮੂੰਹ ਚੋਂ, ਵੀ ਬਾਹਰ ਬੂਰ ਭੇਜਦੇ ਆ ਬਾਈ।
ਹਾਂਜੀ ਹਾਂਜੀ।
ਤੇ ਪੰਦਰਾਂ ਵੀਹ ਲੱਖ ਦਾ ਮੈਂ ਨੁਕਸਾਨ ਭਾਨੇ ਨੇ ਕਰਤਾ, ਤੇ ਮੈਨੂੰ ਲੱਗਦਾ ਵੀ ਹਜੇ ਵੀਹ ਪੱਚੀ ਤੀਹ ਲੱਖ ਦਾ ਮੈਂ ਨੁਕਸਾਨ ਹੋਰ ਕਰੂਗਾ ਉਹ।
ਤੁਹਾਡਾ ਕਿਵੇਂ ਕਰਤਾ ਨੁਕਸਾਨ ਉਹਨੇ?
ਨੁਕਸਾਨ ਬਈ ਕੋਈ ਮੁਰਗੀ ਆਈ ਸੀਗੀ, ਕਹਿੰਦਾ ਬਾਹਰ ਜਾਣਾ, ਬਾਹਰ ਜਾਣਾ, ਅਮਰੀਕਾ ਜਾਣਾ।
ਹੂੰ। ਅੱਛਾ
ਤੇ ਆਪਾਂ ਕਿਹਾ ਵੀ ਲੈ ਦਿਓ ਵੀਹ ਲੱਖ ਰੁਪਏ, ਆਪਾਂ ਭੇਜ ਦਿੰਦੇ ਹਾਂ ਬਾਹਰ।
ਅੱਛਾ
ਤੇ ਆਪਾਂ ਵੀਹ ਲੱਖ ਰੁਪਏ ਲਿਆ, ਪਤਾ ਨਹੀਂ ਪੈਲੀ ਵੇਚੀ ਉਹਨੇ ਕਿ ਕੀ ਕੀਤਾ।
ਅੱਛਾ
ਤੇ ਆਪਾਂ ਵੀਹ ਲੱਖ ਫੜਿਆ, ਫਾਈਲ ਫੂਲ ਵਾ ਕਿਹਦੀ ਪ੍ਰੋਸੈਸ ਕਰਨੀ ਸੀਗੀ।
ਅੱਛਾ
ਦੋ ਚਾਰ ਮਹੀਨੇ ਰੱਖੇ ਕੋਲੇ ਪੈਸੇ, ਵਿਆਜ ਖਾਧਾ ਉਹਦਾ ਵਧ ਗਿਆ ਵੀਹ ਲੱਖ ਦਾ।
ਅੱਛਾ।
ਤੇ ਜਦੋਂ ਉਹਨੇ ਰੌਲਾ ਪਾਇਆ ਤੇ ਆ ਪੰਜ ਲੱਖ ਰੁਪਏ ਮੋੜਤਾ ਉਹਦਾ, ਤੇ ਪੰਦਰਾਂ ਆਪਾਂ ਉਹਦੇ ਕੋਲੇ ਰੱਖ ਲਿਆ।
ਹਾਂਜੀ ਹਾਂਜੀ ਹਾਂਜੀ
ਤੇ ਉਦੋਂ ਬਾਅਦ ਵਿੱਚ ਜਦੋਂ ਤੁਹਾਨੂੰ ਪਤਾ ਪਿਆ ਆਪਣੇ ਪੰਜਾਬ 'ਚ ਰੌਲਾ ਪਿਆ ਵੀ ਭਾਨਾ ਰੌਲੇ ਨਿਬੇੜਦਾ, ਭਾਨਾ ਰੌਲੇ ਨਿਬੇੜਦਾ ਨਾ।
ਹਾਂਜੀ ਹਾਂਜੀ ਹਾਂਜੀ
ਤੇ ਉਹ ਭਾਨੇ ਕੋਲੇ ਗਏ ਤੇ ਭਾਨਾ ਪਤਾ ਅੰਦਰ ਮਗਰ ਹੀ ਪੈ ਗਿਆ, ਧਰਨਾ ਲਾਓ ਇਹਦੇ ਐਂ ਕਰੋ।
ਹਾਂਜੀ ਹਾਂਜੀ
ਤੇ ਬਈ ਮੈਨੂੰ ਪੰਦਰਾਂ ਲੱਖ ਮੋੜਨਾ ਪਿਆ। ਤੇ ਮੈਨੂੰ ਲੱਗਦਾ ਐ ਮੇਰੇ ਤੀਹ ਚਾਲੀ ਲੱਖ ਰੁਪਏ ਦਾ ਮੇਰਾ ਹੋਰ ਨੁਕਸਾਨ ਕਰਾਊਗਾ। ਤਿੰਨ ਚਾਰ ਮੇਰੇ ਕੋਲ ਮੁਰਗੀਆਂ ਹੋਰ ਫਸੀਆਂ, ਉਹ ਵੀ ਮੈਨੂੰ ਮੋੜਨੇ ਪੈਣਗੇ।
ਹਾਂਜੀ ਹਾਂਜੀ। ਨਹੀਂ, ਫਿਰ ਤੁਸੀਂ ਕਿਉਂ ਕਰਦੇ ਹੋ ਕੰਮ?
ਕਰਨਾ ਬਈ ਹੁਣ ਲੋਕ ਕਰਗੇ ਕੀ, ਜੇ ਅਸੀਂ ਨਾ ਕਰਾਂਗੇ ਕਿਸੇ ਹੋਰ ਕੋਲੇ ਜਾਣਗੇ, ਠੱਗੀ ਮਰਾਉਣਗੇ।
ਅੱਛਾ
ਉਹ ਤਾਂ ਮਰਾਉਣੀ ਉਹਨਾਂ ਨੇ, ਜਿਨ੍ਹਾਂ ਨੇ ਜਿਨ੍ਹਾਂ ਦੇ ਕੋਲੇ ਕੋਈ ਡਾਕੂਮੈਂਟ ਨਹੀਂ, ਕੋਈ ਆਈਲੈਟਸ ਨਹੀਂ ਕੀਤਾ, ਲੈਣ ਨਹੀਂ ਦੇਣ ਨਹੀਂ, ਕਹਿੰਦੇ ਬਾਹਰ ਜਾਣਾ, ਬਾਹਰ ਜਾਣਾ। ਉਹ ਬਈ ਜੇ ਅਸੀਂ ਨਾ ਠੱਗੀ ਮਾਰਾਂਗੇ ਕਿਸੇ ਹੋਰ ਤੋਂ ਮਰਾ ਲੈਣਗੇ।
ਅੱਛਾ,
ਤੇ ਵਧੀਆ ਸਭ ਸਾਡਾ ਕਾਰੋਬਾਰ ਚੱਲਦਾ, ਵੇਖੋ ਵਧੀਆ ਐਨਕਾਂ ਲਾਈਆਂ, ਕੱਪੜੇ ਪਾਏ ਆ, ਲੋਕਾਂ ਦੀ ਠੱਗੀ ਮਾਰ ਕੇ ਹੱਥ ਮਾਰੀਦਾ, ਟੌਰ ਨਾਲ ਫਿਰਦੇ ਆ।
ਬਸ ਆਪਣਾ ਕੰਮ ਹੀ ਇਹ ਹੈ।
ਹਾਂ, ਆਪਣਾ ਕੰਮ ਬਈ ਵਧੀਆ, ਲੋਕ ਬੋਲਦੇ ਹੀ ਨਹੀਂ ਕੁਛ ਦਾ। ਭਾਨੇ ਨੇ ਪਤਾ ਨਹੀਂ ਕਿੱਧਰ ਰੌਲਾ ਚੱਕਿਆ ਆ ਕੇ, ਇਹ ਪੈਸੇ ਸਾਡੇ ਮਗਰ ਪੈ ਗਿਆ। ਪਹਿਲਾਂ ਕੀ ਹੁੰਦਾ ਸੀਗਾ, ਪੱਚੀ ਤੀਹ ਪਰਸੈਂਟ ਸਾਡਾ ਤਾਂ ਜਾਂਦਾ ਸੀਗਾ, ਦਿੰਦੇ ਸੀਗੇ, ਸਾਡੇ ਕੋਈ ਕਾਰਵਾਈ ਨਹੀਂ ਹੁੰਦੀ, ਨਜ਼ਾਰੇ ਨਾਲ ਰਹਿੰਦੇ ਸੀਗੇ।
ਅੱਛਾ ਅੱਛਾ
ਤੇ ਅਗਲਾ ਕੇਸ ਕਰਦਾ ਸੀਗਾ ਵੱਧ ਤੋਂ ਵੱਧ, ਸਾਡਾ ਪੱਚੀ ਲੱਖ ਖਾਧਾ ਹੁੰਦਾ ਸੀਗਾ, ਉਹਦੇ ਵਿੱਚ ਦੋ ਚਾਰ ਲੱਖ ਰੁਪਇਆ ਲਾ ਦਿੰਦੇ ਸੀਗੇ। ਤੇ ਜਿਹੜਾ ਤੇਰੇ ਮੇਰੇ ਅੱਗੇ ਦਾ ਪੱਚੀ ਤੀਹ ਲੱਖ ਫਸਿਆ ਹੁੰਦਾ ਸੀਗਾ, ਉਹਦਾ ਜਿਹੜਾ ਪੱਚੀ ਲੱਖ ਤਾਂ ਪਹਿਲਾਂ ਫਸਿਆ ਹੁੰਦਾ, ਉਹਦਾ ਵਿਆਜ ਪਈ ਜਾਂਦਾ ਹੁੰਦਾ, ਉਧਰ ਨੂੰ ਕੇਸ ਚਲਾਉਣੇ ਪੈਂਦੇ, ਉਹ ਆਪੇ ਥੱਕ ਥੱਕ ਕਰਕੇ ਬਹਿ ਜਾਂਦਾ ਸੀਗਾ ਤੇ ਆਪਣੇ ਪੱਚੀ ਲੱਖ ਅੰਦਰ।
ਅੱਛਾ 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 ਨਹੀਂ, ਤੁਹਾਨੂੰ ਇਹ ਅਧਿਕਾਰ ਕੌਣ ਦਿੰਦਾ ਵੀ ਲੋਕਾਂ ਨਾਲ ਐਂ ਕਰਨ ਦਾ?
ਅਧਿਕਾਰ ਕੇ ਲਾਇਸੈਂਸ ਲੈਣਾ ਬਈ, ਜਿਸ ਕੋਲ ਕੋਈ ਮਰਜ਼ੀ ਜਾ ਕੇ ਲੈ ਲਓ ਲਾਇਸੈਂਸ ਤੇ ਠੱਗੀਆਂ ਮਾਰੋ ਖੁੱਲੇ। ਕਈ ਵਾਰ ਤਾਂ ਮੇਰਾ ਕੋਈ ਲਾਇਸੈਂਸ ਵੀ ਨਹੀਂ ਹੁੰਦੇ ਨੇ ਕਹਿ ਦਈਏ।
ਨਹੀਂ, ਮੈਂ ਵਿੱਚੋਂ ਕੱਟਦਾ ਗੱਲ ਤੁਹਾਡੀ, ਜੇ ਮੈਂ ਲੈਣਾ ਹੋਵੇ ਮੈਨੂੰ ਮਿਲ ਜੂਗਾ?
ਹੂੰ ਲਾਇਸੈਂਸ ਬਈ ਹੈ ਨਹੀਂ, ਕੋਈ ਚੈੱਕ ਹੀ ਨਹੀਂ ਕਰਦਾ ਲਾਇਸੈਂਸ। ਹੁਣ ਤੁਸੀਂ ਜਾਂਦੇ ਕਿਤੇ ਆਈਲੈਟਸ ਸੈਂਟਰ ਜਾਓਗੇ
ਅਮ, ਤੇ ਮੇਰਾ ਕਿਹੜਾ ਆਈਲੈਟਸ ਕਰਿਆ, ਮੈਨੂੰ ਕੌਣ ਦੇਊਗਾ?
ਬਈ, ਸਾਰਾ ਕੁਝ ਚੱਲੀ ਜਾਂਦਾ, ਪੈਸਾ ਚਾਹੀਦਾ। ਲਾਇਸੈਂਸ ਹੁੰਦੇ ਪਹਿਲੀ ਗੱਲ ਤਾਂ ਜਿਹਨੇ ਆਪਣੇ ਪੰਜਾਬ 'ਚ ਅਸੀਂ ਠੱਗ ਬੈਠੇ ਆ, ਕਿਸੇ ਕੋਲ ਲਾਇਸੈਂਸ ਹੈ ਹੀ ਨਹੀਂਗਾ, ਕਿਸੇ ਕੋਲੇ ਹੀ ਹੋਊਗਾ ਕੋਈ।
ਹਾਂ, ਅੱਛਾ।
ਜਿਹੜੇ ਡਰਦੇ ਮਾਰਾ ਕੀ, ਜਿਹੜੇ ਸਹੀ ਕੰਮ ਕਰਦੇ ਉਹਨਾਂ ਕੋਲੇ ਹੋਣਗੇ, ਨਹੀਂ ਮੇਰੇ ਅੱਗੇ ਕੋਲੇ ਕੋਈ ਹੈ ਨਹੀਂਗਾ।
ਨਹੀਂ, ਆਪਾਂ ਆਮ ਸੈਂਟਰ ਦੇ ਵਿੱਚ ਜਾਂਦੇ ਹਾਂ, ਉੱਥੇ ਲਾਇਸੈਂਸ ਨੰਬਰ ਲਿਖ ਕੇ ਲਾਇਆ ਪਿਆ ਹੁੰਦਾ, ਵੀ ਆਹ ਸਾਡਾ ਲਾਇਸੈਂਸ ਨੰਬਰ, ਉਹਨਾਂ ਉਹ ਆਪਦੇ ਹੁੰਦਾ ਕਿ ਵੈਸੇ ਹੀ ਹੁੰਦਾ?
ਹਾਂ, ਹਾਂ ਹਾਂ ਉਹ ਜਾਲੀ ਜੁਲੀ ਬਣਾਏ ਹੁੰਦੇ ਆ ਬਈ, ਤੁਸੀਂ ਕਿਹੜਾ ਜਾਏਗਾ ਉਹਦੀ ਪੁੱਛ ਪੜਤਾਲ, ਤੁਸੀਂ ਤਾਂ ਅਗਲੀ ਫੋਟੋ ਵੇਖਦੇ ਆ ਵੀ ਹਾਂ ਇਹਦੇ ਕੋਲ ਹੈਗੀ ਆ, ਅਗਲੀ ਫੋਟੋ ਵੇਖਣੀ ਹੁੰਦੀ ਆ, ਹੋਰ ਤੁਸੀਂ ਕੀ ਕਰਨਾ ਹੁੰਦਾ?
ਹਾਂ, ਅੱਛਾ
ਤੁਸੀਂ ਕਿਹੜਾ ਗਾਂਹ ਪੁੱਛ ਪੜਤਾਲ ਕਰਦੇ ਮੇਰਾ ਕਿਤੇ ਵੀ ਤੁਸੀਂ ਗਾਂਹ ਰਜਿਸਟਰਡ ਵੀ ਹੈਗੇ ਆ ਕਿ ਨਹੀਂ, ਤੇ ਆ ਤੁਸੀਂ ਕਿੱਲਾ ਵੇਚਿਆ ਹੁੰਦਾ ਤੁਹਾਡੇ ਵਰਗੇ ਦਾ, ਆ ਕੇ ਸਾਨੂੰ ਦਿੰਦੇ ਆ ਤੇ ਅਸੀਂ ਟੌਰ ਨਾਲ ਖਾਈਦੇ ਪੈਸੇ ਬਈ।
ਅੱਛਾ। ਨਹੀਂ, ਤੁਸੀਂ ਇੱਕ ਆਨੇ ਵੀ ਤੁਹਾਡਾ ਨੁਕਸਾਨ ਪੰਦਰਾਂ ਵੀਹ ਲੱਖ ਦਾ ਕਰਤਾ, ਤੁਸੀਂ ਤੁਹਾਡਾ ਹੋਰ ਤੀਹ ਲੱਖ ਦਾ ਨੁਕਸਾਨ ਕਰੂਗਾ, ਤੁਹਾਡਾ ਹੋਰ ਕੀ ਨੁਕਸਾਨ ਕਰੂਗਾ ਉਹ?
ਹਾਂ ਹੋਰ ਬਈ ਅਸੀਂ ਤਿੰਨ ਬੰਦੇ ਦੇ ਪੈਸੇ ਹੋਰ ਮੇਰੇ ਕੋਲ ਵੀਹ ਵੀਹ ਲੱਖ ਆਇਆ ਵਾ, ਸੱਠ ਲੱਖ ਰੁਪਈਆ ਉਹ ਵਧੀਆ ਮੇਰਾ ਖਾਧਾ ਵਾ ਸੀਗਾ, ਤੇ ਪਰ ਇਹ ਉਹ ਉਹ ਵੀ ਹੁਣ ਇਹਦੇ ਮਗਰ ਤੁਰੇ ਫਿਰਦੇ ਆ ਬਹਾਨੇ ਦੇ, ਤੇ ਉਹ ਕਹਿੰਦੇ ਸਾਡੇ ਵੀ ਮੜਾ, ਤੇ ਮੈਨੂੰ ਲੱਗਦਾ ਮੈਨੂੰ ਉਹ ਵੀ ਮੋੜਨੇ ਪੈਣਗੇ।
ਅੱਛਾ ਅੱਛਾ ਅੱਛਾ
ਹੁਣ ਉਹ ਗੱਲ ਕਰਦਾ ਬਈ ਇਸ ਤੈਨੂੰ ਬਹੁਤ ਜ਼ੋਰ ਲਾਇਆ ਸੀ ਭਾਨੇ ਨੂੰ, ਮੈਂ ਕਿਹਾ ਯਾਰ ਤੂੰ ਬਈ ਲੈ ਲੈ ਜਿਹੜਾ ਲੱਖ ਦੋ ਲੱਖ ਲੈਣਾ, ਵੀ ਮੇਰੇ ਮਸਲੇ 'ਚ ਨਾ ਬੋਲ ਤੂੰ, ਵੀ ਮੈਨੂੰ ਆਪਦਾ ਖਾਈ ਜਾਂਦੇ ਯਾਰ, ਤੂੰ ਆਪਦਾ ਲੈ ਕੇ ਬਹਿ ਜਾ।
ਅੱਛਾ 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 ਅੱਛਾ
ਪਤੰਦਰ ਨਹੀਂ ਮੰਨਿਆ, ਫਿਰ ਅਸੀਂ ਸਾਰੇ ਨਹੀਂ ਯੂਨੀਅਨ ਆ ਸਾਡੀ ਵੀ ਬਈ,
ਅੱਛਾ। ਤੁਹਾਡੀ ਕਿਹੜੀ ਯੂਨੀਅਨ ਹੈ ਇਹੋ ਜੀ?
ਸਾਡੀ ਠੱਗ ਏਜੰਟ ਦੀ, ਠੱਗ ਨਿਕਲਿਆ ਸਾਡੀ ਏਜੰਟ ਆ ਸੀ, ਸਾਡੀ ਯੂਨੀਅਨ ਬਣੀ ਵੀ ਹੈ।
ਅੱਛਾ ਅੱਛਾ, ਤੇ ਤੁਸੀਂ ਠੱਗ ਵੱਜਦੇ ਆ, ਆਪਣੇ ਆਪ ਨੂੰ ਠੱਗ ਕਹਿੰਦੇ ਹੋ?
ਉਹ ਨਹੀਂ ਨਹੀਂ ਠੱਗ ਉਹ ਮੂੰਹ 'ਚ ਨਿਕਲ ਜਾਂਦਾ ਕਿ ਫਿਰ ਜਿਹੜੀ ਕੰਮ ਹੁੰਦਾ ਉਹ ਮੂੰਹ ਤੇ ਆ ਹੀ ਜਾਂਦਾ ਬਈ ਸਾਡੇ।
ਅੱਛਾ
ਤੇ ਉਹ ਸਾਡੀ ਯੂਨੀਅਨ ਬਣੀ ਸੀ, ਅਸੀਂ ਇਹਨੂੰ ਕਿਹਾ ਸੀਗਾ ਵੀ ਆਦਾ ਵੀਹ ਪੱਚੀ ਲੱਖ ਲੈ ਸਾਲ ਦਾ, ਤੇ ਟੌਰ ਨਾਲ ਤੂੰ ਆਦਾ ਪਾਸੇ ਬਹਿ ਜਾ, ਸਾਡੇ ਕੰਮ 'ਚ ਨਾ ਅੜੀ, ਤੇ ਸਾਨੂੰ ਆਦਾ ਕੰਮ ਕਰ ਦੇ, ਤੂੰ ਵੀਹ ਲੱਖ ਲੈ ਕੇ ਬਹਿ ਜਾ।
ਅੱਛਾ ਅੱਛਾ।
ਪਤੰਦਰ ਨਹੀਂ ਵੀ ਕਿਹਾ, ਕੀ ਕਰਕੇ ਵਿਕਦਾ ਹੀ ਨਹੀਂ ਗਿਆ, ਤੇ ਉਹ ਚੈਨ ਚੋਰੀ ਦੇ ਬਈ ਅਸੀਂ ਝੂਠੇ ਪਰਚੇ ਕਰਾਏ ਆ, ਤੇ ਫਿਰ ਕਰਗੇ ਕੀ?
ਨਹੀਂ, ਤੁਸੀਂ ਭਾਨੇ ਸਿੱਧੂ ਨੂੰ ਤੁਸੀਂ ਕਹਿੰਦੇ ਹੋ ਬਈ ਸਾਤੋਂ ਕੁਛ ਲੈ ਲਾ, ਥੋੜੇ ਬਹੁਤੇ ਪੈਸੇ ਲੈ ਲਾ ਜਾਂ ਕੋਈ ਪਰਸੈਂਟ ਲੈ ਲਾ, ਹਨਾ?
ਹੂੰ ਹਾਂ ਹਾਂ
ਭਾਨੇ ਸਿੱਧੂ ਤੋਂ ਇਲਾਵਾ ਤੁਸੀਂ ਹੋਰਾਂ ਨੂੰ ਦਿੰਦੇ ਆ ਆਪਣਾ ਹਿੱਸਾ?
ਬਈ ਦਿੰਨੇ ਆ ਅਸੀਂ, ਤਾਂ ਹੀ ਤਾਂ ਸਾਡੇ ਤੇ ਪਹਿਲਾਂ ਕੋਈ ਕਾਰਵਾਈ ਨਹੀਂ ਹੁੰਦੀ ਸੀਗੀ, ਸਾਡੇ ਪੈਸੇ ਜਾਂਦੇ ਸੀ ਤਾਂ ਪੱਚੀ ਤੀਹ ਪਰਸੈਂਟ ਦੰਦਾ ਸੀ।
ਅੱਛਾ
ਅਸੀਂ ਤਾਂ ਕਿਹਾ ਸੀਗਾ ਇਹਨੂੰ ਵੀ ਪੱਚੀ ਪੱਚੀ ਪੰਜ ਪਰਸੈਂਟ ਤੂੰ ਲੈ ਲੈ, ਤੇ ਵੀ ਸਾਡੇ ਨਾ ਬੋਲੀ, ਪਰ ਇਹ ਨਹੀਂ ਵੀ ਹਟਿਆ ਨਹੀਂ ਗਾ।
ਅੱਛਾ। ਨਹੀਂ, ਤੁਸੀਂ ਪੰਜਾਬ ਕੋਈ ਥੋੜੇ ਪਰਸੈਂਟ ਤਾਂ ਸਰਕਾਰ ਤੱਕ ਹੋਣਗੇ, ਦੋ ਚਾਰ ਪਰਸੈਂਟ ਜਾਂ ਕਿੰਨੇ ਹਿੱਸਾ ਜੋ।
ਨਹੀਂ ਪੱਚੀ ਪਰਸੈਂਟ ਦਿੰਨੇ ਆ ਬਈ ਅਸੀਂ।
ਅੱਛਾ, ਤੁਸੀਂ ਆ ਤੁਹਾਡੀ ਆਪਣੀ ਯੂਨੀਅਨ ਹੈ ਕਿ ਵੈਸੇ ਹੀ ਕੋਈ
ਹਾਂ ਨਹੀਂ ਨਹੀਂ ਸਾਡੀ ਆਪਸੀ ਵਿੱਚ ਠੱਗ ਟੋਲੇ ਦੀ ਜਿਹੜੀ ਉਹ ਸਾਡਾ ਹੈਗਾ ਆਪਦਾ ਆਪਦਾ ਪ੍ਰੋਸੈਸ ਰੱਖਿਆ ਬਈ ਜਿਹੜੇ
ਆਪਣਾ ਪ੍ਰੋਸੈਸ ਰੱਖਿਆ ਤੁਸੀਂ ਵੀ, ਵੀ ਜਿਵੇਂ ਆਪਾਂ ਕੋਈ ਤੁਸੀਂ ਵੀ ਆਪਦਾ ਵੀ ਇਕੱਠ ਵਿਖਾ ਸਕਦੇ ਆ
ਹਾਂ ਇਕੱਠ ਦਿਖਾ ਸਕਦੇ ਅਸੀਂ ਵੀ। ਹੁਣ ਵੇਖੋ ਤੇ ਪ੍ਰੈਸ ਕਾਨਫਰੰਸ ਕੀਤੀ ਸਾਰੇ ਠੱਗਾਂ ਨੇ ਅਸੀਂ ਕੀਤੀ ਹੈ ਰਲ ਕੇ, ਉਹ ਭਾਨੇ ਦੇ ਉੱਤੇ ਅਸੀਂ ਪਰਚੇ ਵੀ ਕਰਾਏ ਇੱਕ ਦੋ ਚਾਰ ਪੰਜ ਅੰਦਰ ਠੋਕਿਆ ਨਾ।
ਰਲ ਕੇ?
ਹੁਣ ਅਸੀਂ ਕਿਹਾ ਵੀ ਰਲ ਜਾ ਰਲ ਜਾ, ਨਹੀਂ ਰਲਿਆ।
ਅੱਛਾ, ਹਾਂ, ਉਹੀ ਤਾਂ ਗੱਲ ਕਰਦੇ ਨਾ, ਕੋਈ ਕਿਤੇ ਮੁਹਾਲੀ ਜਾਂ ਪਟਿਆਲਾ ਪਿਆ, ਕਿਤੇ ਅਬੋਹਰ ਪਿਆ, ਪਰਚਾ ਕਿਤੇ ਨੇੜੇ ਤੇੜੇ ਨਹੀਂ ਪਾਉਂਦੇ ਯਾਰ।
ਹਾਂ ਉਹ ਫਿਰ ਐਂ ਉਲਝਾਉਣੇ ਆ ਨਾ, ਫਿਰ ਹੁਣ ਆਪੇ ਉਲਝਿਆ ਰਹੂਗਾ।
ਹਾਂ,
ਪਰ ਲੋਕ ਪਤਾ ਨਹੀਂ ਕਿਵੇਂ ਇੰਨੇ ਇਕੱਠੇ ਹੋਏ ਫਿਰਦੇ ਆ ਮਗਰ ਬਈ ਤੂੰ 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 ਕਰਾਤੀ, ਕਹਿੰਦੇ ਦਸ ਤਰੀਕ ਨੂੰ ਬਾਹਰ ਆ ਰਿਹਾ, ਸਾਡਾ ਫੇਰ ਕੰਮ ਰੋਕੂਗਾ, ਦਸ ਨੂੰ ਬਾਹਰ ਆ ਕੇ ਰੋਕੂਗਾ ਹੀ ਬਈ, ਹੋਰ ਕੀ ਕਰੂਗਾ ਜੇ ਸਾਡੇ ਤਾਂ ਮਗਰ ਪਿਆ ਫਿਰਦਾ, ਨਾ ਵਿਕਦਾ ਨਾ ਕਰਦਾ।
ਸੋਚ ਰੋਕੂਗਾ। ਹੁਣ ਫਿਰ ਉਹਦਾ ਕੀ ਤੁਸੀਂ ਕਰ ਰਹੇ ਹੋ?
ਹੁਣ ਕਰਨਾ ਕੀ ਆ ਬਈ, ਸਾਨੂੰ ਮਿਲਦਾ ਸਾਡੇ ਸ਼ਟਰ ਸਿੱਟਣੇ ਪੈਣਗੇ ਜੇ ਬਾਹਰ ਆ ਗਿਆ ਤਾਂ।
ਨਹੀਂ, ਜੇ ਆਪਣੇ ਮੰਨ ਕੇ ਚੱਲੋ ਜੀ, ਜੇ ਸਹੀ ਇੱਕ ਨੰਬਰ ਜਾਂ ਕੰਮ ਕਰਦੇ ਆ, ਜੋ ਬੰਦੇ ਕੰਮ ਕਰਦੇ ਆ, ਆਪਾਂ ਸਾਰਿਆਂ ਨੂੰ ਮਾੜਾ ਨਹੀਂ ਅਸੀਂ ਆਂਦੇ ਗੇ, ਠੀਕ ਹੈ ਨਾ?
ਹੂੰ ਹਾਂ ਹੂੰ
ਤੇ ਉਹ ਜੇ ਭਾਨੇ ਸਿੱਧੂ ਦੇ ਨਾਲ ਰਲ ਕੇ ਕਿਉਂ ਤੁਹਾਡੇ ਨਾਲ ਉਹ ਵੀ ਬਦਨਾਮ ਹੁੰਦੇ ਆ, ਜੋ ਸਹੀ ਆ ਉਹ ਵੀ ਬਦਨਾਮ ਹੁੰਦੇ ਆ ਕਿ ਨਹੀਂ ਹੁੰਦੇ?
ਹਾਂ ਤੇ ਹਾਂ ਹੂੰ ਹੁੰਦੇ ਆ ਬਈ।
ਤੇ ਜੋ ਭਾਨੇ ਸਿੱਧੂ ਨੂੰ ਹੱਕ ਚ ਆਉਂਦੇ ਆ, ਫਿਰ ਤੁਹਾਡਾ ਕੀ ਕਰੋਗੇ ਤੁਸੀਂ?
ਹੂੰ ਫਿਰ ਸਾਡਾ ਕੀ ਹੋਣਾ ਬਈ, ਸਾਡੇ ਸ਼ਟਰ ਬੰਦ ਹੋ ਜਾਣਗੇ, ਸਾਡਾ ਕੰਮ ਰੁਕ ਜੂਗਾ, ਛਿੱਤਰ ਪੈ ਜਾਣਗੇ ਚਾਰ, ਤੇ ਹੋਰ ਕੀ ਹੋਣਾ ਕੀ, ਆਹੀ ਕੁਛ ਹੋਊਗਾ ਸਾਡਾ।
ਅੱਛਾ ਅੱਛਾ। ਤੇ ਲੋਕਾਂ ਦਾ ਨੁਕਸਾਨ ਵੀ ਹੋਸ ਚੀਜ਼, ਜੇ ਤੁਹਾਡੇ ਪੈਸੇ ਲੈ ਸ਼ਟਰ ਬੰਦ, ਕੌਣ ਤੁਹਾਡੇ ਪੈਸੇ ਲੈਣ ਜਾਊਗਾ?
ਲੋਕਾਂ ਪੈਸੇ ਮੜਵਾਈ ਜਾਂਦਾ ਬਈ, ਅਸੀਂ ਤਾਂ ਸਾਰੇ ਮੋੜੀ ਬੈਠੇ ਆ, ਥੋੜੇ ਬਹੁਤੇ ਹੀ ਰਹਿ ਗਏ ਸਾਡੇ ਕੋਲ, ਅਸੀਂ ਮੜਵਾ ਗਿਆ ਸਾਰੇ। ਤੇ ਜੇ ਮਾੜੇ ਸਾਰੇ ਇਕੱਠੇ ਹੋ ਗਏ ਤੇ ਸਾਡੇ ਸ਼ਟਰ ਬੰਦ ਹੋਣਗੇ, ਸਾਡੀਆਂ ਦੁਕਾਨਾਂ ਬੰਦ ਹੋ ਜਾਣਗੀਆਂ ਬਈ। ਵਧੀਆ ਖਾਈ ਜਾਂਦੇ ਸੀਗੇ ਪੈਸੇ, ਇਹਨੂੰ ਕਹੇ ਤੂੰ ਲੈ ਲਾ, ਤੇ ਇਹ ਬਈ ਨਹੀਂ ਮੰਨਿਆ ਨਹੀਂ ਗਿਆ, ਬਸ ਆਹੀ ਕੰਮ ਆ ਜਿਹੜਾ ਹੈਗਾ।
ਅੱਛਾ
ਤੇ ਬਾਕੀ ਕਹਿੰਦੇ ਆ ਵੀ ਲੋਕ ਕਹਿੰਦੇ ਜੇ ਤੁਹਾਡੇ ਛਿੱਤਰ ਪੈਂਦੇ ਆ ਇੱਜ਼ਤ ਜਾਊਗੀ ਤੁਹਾਡੀ, ਬਈ ਇੱਜ਼ਤ ਦੀ ਕਿੱਡੀ ਗੱਲ ਹੈ, ਜੇ ਪੈਸੇ ਕੋਲੇ ਹੋਏ ਹੋਣੇ ਚਾਹੀਦੇ, ਇੱਜ਼ਤ ਵੀ ਆ ਜਾਂਦੀ ਹੈ।
ਅੱਛਾ। ਛਿੱਤਰਾਂ ਦੀ ਕੋਈ ਪਰਵਾਹ ਨਹੀਂ ਬਸ।
ਛਿੱਤਰ ਛਿੱਤਰ ਬਈ ਚਾਰ ਪੰਜ ਛਿੱਤਰ, ਕੋਈ ਦਸ ਛਿੱਤਰ ਵੱਜ ਜਾਣਗੇ ਤੇ ਉਧਰ ਵੀਹ ਲੱਖ ਵੀ ਆਊਗਾ, ਤੇ ਛਿੱਤਰਾਂ ਦੀ ਕਿੱਡੀ ਗੱਲ ਹੈ, ਬੱਲੇ ਬੱਲੇ ਆ ਵੀਹ ਲੱਖ ਰੁਪਈਆ ਤੇ ਕਿੱਥੇ ਛਿੱਤਰ।
ਹਾਂ, ਛਿੱਤ, ਹਾਂ, ਸਹੀ ਗੱਲ, ਹਾਂ ਸਹੀ ਗੱਲ ਆ। ਲੈ ਮਿੱਤਰੋ, ਆਹ ਦੇਖੋ ਅੱਜ ਕੱਲ੍ਹ ਦੇ ਛਿੱਤਰਾਂ ਦੀ ਕੋਈ ਪਰਵਾਹ ਨਹੀਂ, ਇਹ ਯਾਰ ਨੀਵੀਂ ਪਾ ਲੈਣੀ ਆ, ਟੂਈ ਤੇ ਖਾ ਲੈਣੀ ਆ।
ਹੂੰ ਛਿੱਤਰਾਂ ਦੀ ਕੋਈ ਬਈ। ਹਾਂ ਬਾਈ, ਕੋਈ ਚੱਕਰ ਨਹੀਂ ਬਾਈ, ਵੀਹ ਲੱਖ ਆਉਂਦਾ ਆਉਂਦਾ ਵੀਹ ਲੱਖ ਆ, ਆਉਂਦਾ ਵੀਹ ਲੱਖ ਆ।
ਠੀਕ ਆ ਨਹੀਂ? ਆਹ ਦੇਖੋ, ਹਾਂ ਹਾਂ, ਚਾਰ ਛੱਤਰਾਂ ਚਾਰ ਛੱਤਰਾਂ ਮੈਂ ਸੌ ਝੜਦੀ ਆ।
ਚਾਰ ਚਪੇੜੇ ਕੋਈ ਚੱਕਰ ਨਹੀਂ, ਜੇ ਪੈਸੇ ਅੱਜ ਤਾਂ ਆਉਂਦੀ ਜਾਂਦੀ ਰਹਿੰਦੀ, ਅੱਜ ਦੀ ਕਿੱਡੀ ਗੱਲ ਆ, ਪੈਸਾ ਕੋਲੇ ਹੋਣਾ ਚਾਹੀਦਾ।
ਠੀਕ ਆ, ਠੀਕ ਆ, ਠੀਕ ਆ।
ਹਾਂ
ਲੈ ਮਿੱਤਰੋ, ਆਹ ਦੇਖੋ ਅੱਜ ਕੱਲ੍ਹ ਦੇ, ਇਹਨਾਂ ਤੋਂ ਬਚ ਕੇ ਰਹੋ ਜੋ ਕੰਮ ਕਰਦੇ ਆ।
ਹੂੰ ਹੂੰ
ਤੁਸੀਂ ਪਹਿਲਾਂ ਪਰਖੋ, ਕੱਲਾ ਉੱਤੇ ਲਿਖਿਆ ਨਾ ਦੇਖੋ ਵੀ ਇਹਨਾਂ ਦਾ ਲਾਇਸੈਂਸ ਨੰਬਰ ਇਹ ਆ, ਉਹਨੂੰ ਚੈੱਕ ਕਰੋ, ਕਿਤੋਂ ਇਨਕੁਆਇਰੀ ਕਰਕੇ ਦੋ ਚਾਰ ਬੰਦਿਆਂ ਕੋਲ ਪਤਾ ਕਰਕੇ ਫੇਰ ਇਹ ਕੰਮ ਕਰੋ। ਲੈ ਵੀ ਹੁਣ ਤੁਸੀਂ ਦੇਖ ਲਓ ਲੋਕੋ ਵੀ ਇਹਨਾਂ ਠੱਗਾਂ ਦੇ ਸਾਥ ਦੇਣਾ ਕਿ ਭਾਨੇ ਦਾ ਸਾਥ ਦੇਣਾ, ਉਹ ਤੁਹਾਡੇ ਤੇ ਡਿਪੈਂਡ ਆ। ਜੇ ਭਾਨੇ ਸਿੱਧੂ ਹੱਕ 'ਚ ਖੜੋਗੇ ਤੁਸੀਂ, ਤੁਹਾਡਾ ਫਾਇਦਾ ਹੋਊਗਾ, ਨਹੀਂ ਤਾਂ ਤੁਹਾਨੂੰ ਬਈ ਇਹਨਾਂ ਨੇ ਮੰਜੀ ਮਾਰੀ ਮਾਰੀ ਦੇਣੀ ਤੁਹਾਡੀ।
ਹੂੰ ਬਈ ਅਸੀਂ ਤਾਂ ਠੱਗੀਆਂ ਮਾਰਨੀਆਂ, ਅਸੀਂ ਤਾਂ ਮਾਰਾਂਗੇ ਬਈ, ਜੇ ਭਾਨੇ ਦੇ ਨਾਲ ਕੰਟਰੋਲ ਹੋਇਆ ਨਾ ਹੋਇਆ ਤੇ ਆਪਣਾ ਕੰਮ ਪਹਿਲਾਂ ਨਾਲ ਚੱਲੀ ਜਾਂਦਾ ਸੀ।
ਠੀਕ ਆ
ਇਹਨੂੰ ਕਹਿੰਦੇ ਵਿਕ ਜਾ, ਪਰ ਨਹੀਂ ਵਿਕਿਆ।
ਨਹੀਂ ਇਹ ਆਂਦੇ ਵਿਕਾਂਗੇ ਵੀ ਉਹ ਕਰ ਲਾਂਗੇ ਵੀ ਭਾਨਾ ਸਿੱਧੂ, ਭਾਨਾ ਸਿੱਧੂ ਵਿਕ ਜੂ, ਭਾਨਾ ਹੋਰ ਉੱਠ ਖੜੂ,
ਨਹੀਂ, ਭਾਨਾ ਵਿਕਦਾ ਹੀ ਨਹੀਂ ਬਾਈ, ਉਹ ਵਿਕਦਾ ਅਸੀਂ ਘਰ ਘਰ ਭਾਨੇ ਉੱਠੀ ਜਾਂਦੇ ਬਈ, ਹੁਣ ਤਾਂ ਹਰੇਕ ਹੀ ਫੋਨ ਲਾ ਲੈਂਦਾ, ਹਰੇਕ ਹੀ ਫੋਨ ਲਾ ਲੈਂਦਾ, ਪਰ ਭਾਨਾ ਨਹੀਂ ਵਿਕਿਆ ਸੀ ਤਾਂ ਬਈ ਉਹਨੂੰ ਕਿਹੜਾ ਨੂੰ ਕਰੋੜਾਂ ਤੱਕ ਦੇ ਦੇਤੇ ਸੀ ਲਾਲਚ, ਪਰ ਨਹੀਂ ਵਿਕਿਆ ਪਤਾ
ਭਾਨੇ ਬਥੇਰੇ ਉੱਠਣਗੇ। ਨਹੀਂ ਹਾਂ, ਘਰ ਘਰ ਭਾਨਾ ਉੱਠੂਗਾ ਨਾ, ਫਿਰ ਮੈਨੂੰ ਵੀ ਦਿਓਗੇ ਲਾਲਚ, ਮੈਂ ਤੁਹਾਡੀ ਵੀਡੀਓ ਪਾ ਰਿਹਾ।
ਬਈ ਯਾਰ ਦੇ ਦੇਣਾ ਹੀ ਪੈਂਦਾ ਸਾਰਾ ਕੁਝ, ਹਿੱਸਾ ਪੱਤੀ ਚੱਲਦੀ ਹੈ।
ਹੂੰ ਠੀਕ ਠੀਕ ਆ, ਠੀਕ ਆ, ਚੱਲ ਧੰਨਵਾਦ ਬਾਈ।